ਇੱਕ ਮਿੰਟ ਯਾਰ, ਮੰਨ ਵੀ ਲਈਦੀ ਹੁੰਦੀ ਗੱਲ, ਮੰਨ ਵੀ ਲਈਦੀ ਹੁੰਦੀ ਕੋਈ ਗੱਲ।
ਦੋ ਹੈ।
ਗਰਮੀ ਹੈ।
ਕਿਵੇਂ?
ਦੋ ਕਰਤੀਆਂ ਕਿੱਥੋਂ?
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕੀ ਮਾਮਲਾ ਸੀ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ। ਸਾਡੇ ਕੋਲੇ ਅੱਜ ਸਵੇਰੇ ਇੱਕ ਜਸਮੇਲ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਰਾਮਪੁਰਾ ਫੂਲ ਨੇ ਆਪਣਾ ਇੱਕ ਬਿਆਨ ਦਰਜ ਕਰਵਾਇਆ ਹੈ, ਜਿਸ ਦੇ ਆਧਾਰ ਤੇ ਅਸੀਂ ਥਾਣਾ ਦੇ ਵਿੱਚ ਇੱਕ FIR number 31 ਹੈ ਦਰਜ ਰਜਿਸਟਰ ਕੀਤੀ ਹੈ। ਮਦਈ ਨੇ ਆਪਣੇ ਬਿਆਨ ਦੇ ਵਿੱਚ ਇਹ ਲਿਖਾਇਆ ਕਿ ਉਹ ਸਵੇਰ ਦੇ ਟਾਈਮ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀਗਾ, ਜਿਹੜੇ ਕਿ ਟਿਊਸ਼ਨ ਵਗੈਰਾ ਤੇ ਪੜ੍ਹਦੇ ਆ ਬਠਿੰਡੇ ਦੇ ਵਿੱਚ ਅਲੱਗ-ਅਲੱਗ ਸੈਂਟਰਾਂ ਤੇ। ਤਾਂ ਜਦੋਂ ਉਹ ਰਿੰਗ ਰੋਡ ਜਾਂਦਾ ਹੋਇਆ ਆਪ ਸਾਈਂ ਮੰਦਰ ਵਾਲੇ ਕੱਟ ਕੋਲ ਪਹੁੰਚਿਆ, ਤਾਂ ਉੱਥੇ ਇੱਕ ਹਰਿਆਣਾ ਨੰਬਰ ਗੱਡੀ ਨੇ ਬੜੀ ਤੇਜ਼ੀ ਤੇ ਲਾਪਰਵਾਹੀ ਦੇ ਨਾਲ ਉਹਦੇ ਵਿੱਚ ਐਕਸੀਡੈਂਟ ਕਰਤਾ ਤੇ ਜਿਹੜੀ ਕੰਡਕਟਰ ਸੀਟ ਦੇ ਵਿੱਚ ਉਹ ਗੱਡੀ ਕਾਫੀ ਡੈਮੇਜ ਹੋ ਗਈ ਹੈ, ਜਿਸ ਤੇ ਅਸੀਂ ਜਿਹੜਾ ਮਦਈ ਦਾ ਬਿਆਨ ਲਿਖਿਆ ਔਰ ਜਦੋਂ ਗੱਡੀ ਦੀ ਸਰਚ ਕੀਤੀ ਤਾਂ ਉਸ ਵਿੱਚੋਂ ਜਿਹੜੇ ਦੋ ਬੋਰੇ ਆ ਜਿਹੜੇ ਡੋਡੇ ਪੋਸਤ ਦੇ ਬਰਾਮਦ ਹੋਏ ਆ। ਪਹਿਲੇ ਬੋਰੇ ਦੇ ਵਿੱਚੋਂ 17 ਕਿਲੋ 550 ਗ੍ਰਾਮ ਅਤੇ ਦੂਜੇ ਬੋਰੇ ਦੇ ਵਿੱਚੋਂ 17 ਕਿਲੋ 600 ਗ੍ਰਾਮ ਜਿਹੜਾ ਪੋਸਤ ਬਰਾਮਦ ਸਾਨੂੰ ਹੋਇਆ, ਜਿਸ ਤੇ ਅਸੀਂ ਐਨਡੀਪੀਐਸ ਤੇ ਇਸੇ ਮੁਕੱਦਮੇ ਦੇ ਵਿੱਚ ਐਨਡੀਪੀਐਸ ਦੀ ਧਾਰਾ ਲਾ ਕੇ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਔਰ ਜਿਹੜਾ ਗੱਡੀ ਦਾ ਡਰਾਈਵਰ ਸੀ, ਉਹ ਐਕਸੀਡੈਂਟ ਹੁੰਦੇ ਸਾਰ ਹੀ ਮੌਕੇ ਤੋਂ ਫਰਾਰ ਹੋ ਗਿਆ ਸੀਗਾ, ਜਿਸ ਦੀ ਅਸੀਂ ਜਿਹੜੀ ਭਾਲ ਕਰ ਰਹੇ ਹਾਂ।
ਇੱਕ ਬੰਦਾ ਦੱਸਿਆ ਜਾ ਕਿ ਦੋ ਸੀ ਬੰਦੇ ਦੀ ਗੱਡੀ ਸੀ?
ਬਿਆਨ ਮੁਤਾਬਕ ਤਾਂ ਇੱਕ ਹੀ ਸੀਗਾ ਜੀ। ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੇ ਕਿਸੇ ਹੋਰ ਵਿਅਕਤੀ ਦੀ ਸ਼ਮੂਲੀਅਤ ਆਈ ਤਾਂ ਜੇ ਐਸੀ ਸੂਰਤ ਹੋਗੀ ਵੈਸੀ ਕਾਰਵਾਈ ਕਰ
ਕਿਹਦੇ ਨਾਂ ਤੇ ਗੱਡੀ ਪਤਾ ਲੱਗਿਆ ਹੁਣ ਤੱਕ ਇਸ ਮਾਮਲੇ ਵਿੱਚ?
ਹਜੇ ਅਸੀਂ ਕਢਾ ਰਹੇ ਹਾਂ, ਜਿਹਦੇ ਰਿਕਾਰਡ ਕਢਾ ਰਹੇ ਹਾਂ ਤੇ ਰਿਕਾਰਡ ਕਢਾ ਕੇ ਤੇ ਆਪਾਂ ਜਿਹੜਾ ਦੋਸ਼ੀ ਨੂੰ ਟਰੇਸ ਕਰ ਲਾਂਗੇ।
ਜਿੰਨੇ ਮਰਜ਼ੀ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਐ ਨਹੀਂ ਜਾਣਾ, ਐ ਨਹੀਂ ਜਾਣਾ। ਉਰੇ ਹੋ, ਉਰੇ ਹੋ, ਉਰੇ ਹੋ।
ਮੰਨ ਲਓ ਸਰ।